ਲੈ ਵੀ ਪਹਿਲੇ ਸੂਏ ਆਪਾਂ ਮੱਝ ਦੀ ਵੀਡੀਓ ਲੈ ਕੇ ਆਏ ਆਂਗੇ ਤੇ ਚਾਰ ਦੰਦ ਆਗੀ, ਤੇ ਬਾਕੀ ਬਾਈ ਨਾਲ ਗੱਲ ਕਰਾਉਣੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਂ ਪਿੰਦਰ ਸਿੰਘ, ਪਿੰਡ ਕਾਉਣੀ, ਦੋਦਾ ਕਾਉਣੀ।
ਠੀਕ ਹੈ। ਠੀਕ ਹੈ ਬਾਈ, ਤੇ ਆਪਾਂ ਨੂੰ ਆ ਪਹਿਲੇ ਸੂਏ ਮੱਝ ਦੇ ਬਾਰੇ ਜਾਣਕਾਰੀ ਦਿਓ ਬਾਈ।
ਇਹ ਪਹਿਲਾ ਸੂਆ ਜੀ, 4 ਦਿਨ ਹੋਏ ਆ ਸੂਈ ਨੂੰ, ਬੌਲਾ ਹੈਗਾ 7-8 ਕਿਲੋ।
ਠੀਕ। ਠੀਕ ਹੈ ਬਾਈ, ਤੇ ਮਗਰ ਬਾਈ ਇਹਦੇ ਕੱਟਾ ਗਾ ਹਨਾ?
ਮਗਰ ਕੱਟਾ ਜੀ ਉਹਦੇ।
ਤੇ ਮਗਰ ਕੱਟਾ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹੈਗਾ। ਤੇ ਬਾਈ ਕਿੰਨਾ ਦੁੱਧ ਦੇ ਸਕਦੇ ਬਾਈ ਇਹ?
ਲੋ 7 ਕਿਲੋ ਹੈਗਾ ਜੀ ਹੁਣ।
7 ਕਿਲੋ, ਮਤਲਬ 8-10 ਕਿਲੋ ਤੱਕ ਜਾ ਸਕਦੀ ਹੈਗੀ।
ਹਾਂ, 10 ਕਿਲੋ ਦੇ ਸਕਦੀ ਹੈ ਜੀ।
ਤੇ ਬਾਕੀ ਥਣ ਥੁਣ ਦੇਖੋ, ਪੂਰੇ ਪੂਰੇ ਵਧੀਆ ਚੰਗੇ ਲੱਗੇ ਹੋਏ ਹੈਗੇ। ਪਹਿਲਣ ਕਰਕੇ ਥੋੜੀ ਜਿਹੀ ਔਲ ਮੰਨਦੀ ਹੈਗੀ ਤੇ ਝੋਟੀ ਬਹੁਤ ਹੀ ਸੋਹਣੀ ਹੈਗੀ ਜਿਆਦੇ। ਤੇ ਬਾਈ ਆਪਾਂ ਦਾ ਰੇਟ ਕੀ ਕਰਦੇ ਆ ਲੈਣ ਦੇਣ ਵਾਲਾ?
ਮੁੱਲ ਤਾਂ 72 ਕਰਦੇ ਆ ਵੀਰੇ।
ਠੀਕ ਹੈ ਬਾਈ, ਤੇ ਬਾਈ ਛੱਡਾਂਗੇ ਕਿੱਥੋਂ ਤੱਕ?
ਦੇ ਦਾਂਗੇ 60 ਦੀ ਬਾਈ।
60 ਤੇ ਬਹੁਤ ਹੀ ਜਾਇਜ਼ ਰੇਟ 'ਚ ਕਹਿ ਸਕਦੇ ਹਾਂ ਆਪਾਂ ਕਿ ਝੋਟੀ ਹੈਗੀ ਤੇ ਸੂਈ ਨੂੰ ਥੋੜੇ ਦਿਨ ਹੋਏ ਤਾਂ ਬਾਕੀ ਮੇਲ ਕਾਫ ਆ ਬਹੁਤ ਸੋਹਣਾ ਦਿੱਤਾ ਹੈਗਾ ਤੇ ਗਾਂ ਨੂੰ ਬਹੁਤ ਚੰਗੇ ਬੱਚੇ ਦੇਊਗੀ। ਜਦੋਂ ਨੂੰ ਮੱਝ ਬੰਨ੍ਹ ਲੈਣਾ ਨੇ ਤਾਂ ਬਹੁਤ ਹੀ ਚੰਗੀ ਬੰਨ ਹੈਗਾ। ਤੇ ਬਾਈ ਆਪਣਾ ਕੰਟੈਕਟ ਨੰਬਰ ਦੱਸਿਓ।
ਆਪਣਾ ਹੈਗਾ ਗਾ 90563
ਹਾਂਜੀ ਬਾਈ।
96417।
ਠੀਕ ਹੈ ਬਾਈ, ਧੰਨਵਾਦ।